ਨੇ ਕੈਰੀ ਆਪਣਾ ਸਾਨੂੰ 2 ਤੇ 4 ਤੱਕ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੋਲ ਨਹੀਂ ਮਿਲੀ ਅਸੀਂ ਦੁਬਾਰਾ ਨੋਟਿਸ ਕੀਤਾ ਪਰ ਸ਼੍ਰੋਮਣੀ ਕਮੇਟੀ ਅਸੀਂ ਇਹ ਕਿਹਾ ਵੀ ਇਹਨਾਂ ਨੂੰ ਆਲਰੇਡੀ ਸਾਨੂੰ ਰਸੀਦ ਜਿਹੜੀ ਮੀਡੀਆ 'ਚ ਰਿਲੀਜ਼ ਕਰ ਚੁੱਕੀ ਆ ਤੇ ਸਾਰੀ ਕਹਿੰਦੇ ਕਿ ਅਸੀਂ ਜਿਹੜੀ ਸੀਸੀਟੀਵੀ ਫੁਟੇਜ ਦੇ ਦਿੱਤੀ ਆ ਇਹ ਸਾਰੀਆਂ ਗਰਾਊਂਡ ਜਿਹੜੀਆਂ ਨਵੇਂ ਤੋਂ ਨਵੀਆਂ ਬਣਾ ਲੈਂਦੇ ਨੇ ਇਸ ਐਸ.ਟੀ.ਪੀ.ਸੀ ਦਾ ਤੇ ਜਿਹੜਾ ਹੈਗਾ ਵਾ ਇਨਵੈਸਟੀਗੇਟਿੰਗ ਏਜੰਸੀ ਦਾ ਮਸਲਾ ਹੈਗਾ ਇਸ ਨਾਰਾਇਣ ਸਿੰਘ ਕੋਲੋਂ ਕੁਝ ਨਹੀਂ ਕਰਾਉਣਾ ਹੈਗਾ ਨੋ ਇੰਜਰੀ ਕੇਸ ਆ ਰਿਕਵਰੀ ਆਲਰੇਡੀ ਹੋ ਚੁੱਕੀ ਆ ਇੱਕੋ ਧਰਮ ਸਿੰਘ ਨਵੇਂ ਅਕਿਊਜ਼ ਨੂੰ ਜਿਹੜਾ ਉਹ ਨੋਮੀਨੇਟ ਕੀਤਾ ਹੋਇਆ ਵਾ ਉਹਦੇ ਬਾਰੇ ਇਹਨਾਂ ਨੇ ਕਿਹਾ ਕਿ ਧਰਮ ਸਿੰਘ ਨੂੰ ਜਿਹੜਾ ਕਰਨਾ ਹੁਣ ਧਰਮ ਸਿੰਘ ਅਸੀਂ ਕਿਹਾ ਵੀ ਨਾਂ ਫੜਿਆ ਗਿਆ ਮੰਨ ਲਓ ਕਿਤੇ ਅਬਰੌਡ ਚਲੇ ਗਿਆ ਜਾਂ ਕਿਤੇ ਨਹੀਂ ਆ ਨਾਰਾਇਣ ਸਿੰਘ ਦਾ ਉਹ ਤਾਂ ਅੰਦਰ ਪੁਲਿਸ ਰਿਮਾਂਡ ਹੀ ਕਰ ਲਈ ਜਾਓਗੇ ਫਿਰ ਇਹਦਾ ਰਿਮਾਂਡ ਮਿਲਿਆ ਜੀ ਦੋ ਦਿਨ ਦਾ ਰਿਮਾਂਡ ਮਿਲਿਆ ਜੀ ਕੁਝ ਰਿਕਵਰੀ ਕਰਨੀ ਕੀ ਕਿਉਂ ਉਹਨਾਂ ਨੇ ਰਿਮਾਂਡ ਦਾ ਇਹੀ ਤੁਹਾਨੂੰ ਦ ਫੁਟੇਜ ਨਹੀਂ ਮਿਲੀ ਜਿਹੜੀ ਹੈ ਕਿ 2 ਤੇ 4 ਤਰੀਕ ਦੀ ਐਸਜੀਪੀਸੀ ਤੇ ਕੋਲੋਂ ਸੀਸੀਟੀਵੀ ਫੁਟੇਜ ਨਹੀਂ ਮਿਲੀ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਵਾ 5 ਦਿਨ ਦਾ ਰਿਮਾਂਡ ਮੰਗਿਆ ਸੀ 2 ਦਿਨ ਦਾ ਰਿਮਾਂਡ ਮਿਲਿਆ ਸੋਮਵਾਰ ਨੂੰ ਦੁਬਾਰਾ ਜਿਹੜਾ ਉਹਨਾਂ ਨੇ ਪੇਸ਼ ਕਰਨਾ ਹੈ ਸੋ ਇਹ ساری بار-ਬਾਰ ਰਿਮਾਂਡ ਮੰਗਿਆ ਜਾ ਰਿਹਾ ਜਿਆ ਜਾ ਰਿਹਾ ਕਿ ਹਥਿਆਰ ਬ੍ਰਾਹਮਣ ਕਿਤੇ ਗਏ ਕਿ ਪਾਕਿਸਤਾਨ ਨਾਲ ਲਿਖੇ ਦੱਸੇ ਜਾ ਰਹੇ ਸਰ ਕਿ ਇੰਨੀ ਕੋਈ ਸੱਚਾਈ ਨਹੀਂ ਇਹ ਕੋਈ ਇਹਦੇ ਵਿੱਚ ਸੱਚਾਈ ਨਹੀਂ ਹੈ ਬਸ ਇੱਕ ਰਿਮਾਂਡ ਲਾ ਫਿਰ ਤੋਂ ਰਿਮਾਂਡ ਨਰਾਇਣ ਚੋੜਾ ਦਾ ਅੱਜ ਦੋ ਦੋ ਦਾ ਕੁੱਸਮਾਰਡ ਹੋ ਸਾਨੂੰ ਮਿਲਿਆ ਹੈ ਤੁਹਾਡੇ ਕੋਲ ਸਾਰਾ ਅੱਜ ਪੀ ਪੱਖ ਰੱਖਿਆ ਗਿਆ ਸੀ ਬਸ ਦੋਨਾਂ ਧਿਰਾਂ ਨੇ ਪ੍ਰੋਸੀਕਿਊਸ਼ਨ ਉਹਨਾਂ ਦੋਨਾਂ ਨੇ ਆਪੋ ਆਪਣੇ ਜਿਹੜੇ ਰੱਖਿਆ ਉਹ ਦੋਨਾਂ ਦਾ ਵਿਵਾਦ ਹੋਈ ਹੈ ਤੇ ਵਿਵਾਦ ਸੁਣ ਤੋਂ ਬਾਅਦ ਜਿਆ ਸਭ ਨੇ ਜਿਹੜਾ ਉਹ ਦੋ ਦੋ ਦਾ ਕੁੱਸਮਾਰਡ ਸਰ ਨਰਾਇਣ ਚੋੜਾ ਨੇ ਸਰ ਕੋਈ ਪ੍ਰਸਤਾ ਕੀਤਾ ਜਾਂ ਮਾਈਕ ਹੋਈ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੇ ਹਰ ਚੀਜ਼ ਡਿਸਕੋਸ ਨਹੀਂ ਕੀਤੀ ਜਾਂਦੀ ਇਨਵੈਸਟੀਗੇਟ ਸਾਡੀ ਗoing ਆ ਉਹਨਾਂ ਬਰਗ ਦਿੱਤੇ ਇਹ ਦੋਨੋਂ ਕੰਕਲੂਡ ਹੋ ਜੂਗਾ ਤਾਂ ਦੱਸ ਦਿੱਤਾ ਜਾਵੇ